ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜੇਹਾ ਕੋ ਬੀਜੇ ਤੇਹਾ ਫਲ ਪਾਏ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਪਾਵਨ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਦੋ ਅੰਗ ਤੇ ਸਮਾਇਮਾਨ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਇੱਕ ਸ਼ਲੋਕ ਹੈ ਜੋ ਗਉੜੀ ਦੀ ਵਾਰ ਵਿੱਚ ਦਰਜ ਹੈ। ਆਓ ਸਭ ਦੀ ਵਿਚਾਰ ਨਾਲ ਜੁੜਨਾ ਕਰੀਏ। ਗੁਰੂ ਰੂਪ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਕਿਰਪਾ ਕਰਨ, ਆਪ ਸੀਸ ਬਖਸ਼ਣ, ਸਿਰ ਤੇ ਮਿਹਰਾਂ ਵਰਤ ਰੱਖੇ, ਆਪਣੀ ਸੇਵਾ ਆਪ ਆਪ ਲੈਣ ਤੇ ਆਪਣਾ ਸਭਾਂ ਦੇ ਮਨਾਂ ਵਿੱਚ ਇਸ ਸਭ ਦਾ ਭਾਵ ਵਸ ਸਕੇ। ਇਹ ਬੇਨਤੀਆਂ ਕਰਦਿਆਂ ਹੋਇਆਂ ਸਭ ਦੇ ਵਿਚਾਰ ਨਾਲ ਜੁੜਨਾ ਕਰੀਏ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋ ਆਪ ਬਹੁਤ ਕਾਲ ਕਮਾਈ ਕਰਕੇ ਗੁਰੂ ਸੇਵਾ ਨਾਲ ਜੁੜ ਕੇ ਅਸੀਸ ਪਾਈ ਗੁਰੂ ਸਾਹਿਬਾਂ ਤੋਂ ਤੇ ਗੁਰੂ ਬਣੇ, ਬਹੁਤ ਰਜ਼ਾ ਵਿੱਚ ਤੁਰੇ ਗੁਰੂ ਪਿਆਰੇ, ਬਹੁਤ ਭਾਣਾ ਮੰਨਿਆ। ਸਤਿਗੁਰ ਦੀ ਗੱਲ ਨੂੰ ਬਿਲਕੁਲ ਸਤ ਕਰਕੇ ਮੰਨਣ ਵਾਲੇ ਗੁਰੂ, ਪਹਿਲਾ ਨਾਮ ਜੇਠਾ ਜੀ ਸੀ। ਫਿਰ ਗੁਰੂ ਦੀ ਕਿਰਪਾ ਹੋਈ, ਮਹਾਰਾਜ ਜੀ ਨਾਲ ਅਸੀਸ ਮਿਲੀ, ਚੌਥੇ ਪਾਤਸ਼ਾਹ ਬਣੇ ਗੁਰੂ ਰਾਮਦਾਸ ਜੀ। ਸਾਹਿਬਾਂ ਨੇ ਇਸੇ ਦੱਸਿਆ ਸਤਿਗੁਰ ਹੈ ਕਿ ਇਹ ਗੁਰੂ ਹੁੰਦਾ ਹੈ, ਇੱਕ ਸਤਿਗੁਰ। ਗੁਰੂ ਦਾ ਭਾਵ ਹੈ ਗੁ ਤੇ ਰੂਹ, ਜਿਹੜੀ ਤਾਕਤ, ਜਿਹੜੀ ਸੈ ਅਗਿਆਨਤਾ ਤੋਂ ਗਿਆਨ ਵਾਲੇ ਪਾਸੇ ਲੈ ਕੇ ਜਾਏ, ਅੰਧੇਰੇ ਤੋਂ ਕੱਢ ਕੇ ਜੋ ਚਾਨਣ ਵਾਲਾ ਮਾਰਗ ਹੈ ਉਹ ਦਿਖਾਏ। ਭਾਵ ਜੀ ਆਤਮਾ ਦੀ ਭੈੜੀ ਮੱਤ ਨੂੰ ਹਟਾ ਕੇ ਸੁਮੱਤ ਬਖਸ਼ ਦੇਵੇ, ਉਹ ਸ਼ੈ, ਉਹ ਤਾਕਤ ਸਮਰੱਥ ਗੁਰੂ ਹੈ। ਸਤਿਗੁਰੂ ਭਾਵ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਸੱਚਾ ਗੁਰੂ ਹੈ, ਭਾਵ ਪਰਮੇਸ਼ਰ ਦਾ ਰੂਪ ਨੇ। ਇੱਥੇ ਮਹਾਰਾਜ ਸਤਿਗੁਰ ਦੀ ਜਿਹੜੀ ਧਰਤੀ ਹੈ, ਵੀ ਸਤਿਗੁਰ ਦਾ ਹੈ ਕੀ, ਸਤਿਗੁਰ ਦੇ ਨਾਲ ਕਿਵੇਂ ਜੁੜਨਾ ਕਰੀਏ, ਵੀ ਸਤਿਗੁਰ ਨਾਲ ਸਾਡੀ ਸਾਂਝ ਕਿਵੇਂ ਬਣੇ।
ਵੀ ਸਤਿਗੁਰ ਤੇ ਸਾਡਾ ਭਰੋਸਾ ਕਿਵੇਂ ਟਿਕੇ ਜਾਂ ਸਤਿਗੁਰ ਤੇ ਭਰੋਸਾ ਕਿਵੇਂ ਪ੍ਰਾਪਤ ਕਰ ਲਈਏ, ਵੀ ਗੁਰੂ ਸਾਡੇ ਤੇ ਵਿਸ਼ਵਾਸ ਕਰ ਲਈਏ ਅਸੀਂ ਗੁਰੂ ਦੇ ਸਿੱਖ ਹਾਂ। ਦੂਸਰੇ ਸ਼ਬਦਾਂ ਵਿੱਚ ਕਿ ਸਾਡਾ ਮਨ ਕਿਵੇਂ ਮੁਕੰਮਲ ਤੌਰ ਤੇ ਗੁਰੂ ਸਾਹਿਬ ਨਾਲ ਜੁੜ ਜੇ, ਸਮਰਪਿਤ ਹੋ ਜੇ। ਇਹਦੇ ਪਰਥਾਏ ਬੜੇ ਸੁੰਦਰ ਢੰਗ ਨਾਲ ਗੁਰੂ ਰਾਮਦਾਸ ਮਹਾਰਾਜ ਨੇ ਉਪਦੇਸ਼ ਬਖਸ਼ਿਆ ਕਿ ਸਤਿਗੁਰ ਜੀ ਕੇ ਸਤਿਗੁਰ ਧਰਤੀ ਧਰਮ ਹੈ। ਵੀ ਸਤਿਗੁਰ ਦਾ ਜਿਹੜਾ ਸਾਰਾ ਵੀ ਧਰਤੀ ਹੈ, ਧਰਤੀ ਤੋਂ ਭਾਵ ਜੇ ਆਪਾਂ ਕਿਸੇ ਬੀਜਦੇ ਹਾਂ ਕੁਛ ਫਲ, ਬੀਜ ਬੀਜਦੇ ਹਾਂ, ਉਸ ਪੈਦਾਵਾਰ ਹੁੰਦੀ ਹੈ, ਆਪਣੇ ਟਿਕਾਣੇ ਬਣਾਉਂਦੇ ਹਾਂ ਰਹਿਣ ਦੇ, ਸਾਰੀ ਕਾਇਨਾਤ ਖੜ੍ਹੀ ਹੈ ਧਰਤੀ ਤੇ। ਵੀ ਧਰਤੀ ਜੋ ਸਹਾਰਾ ਆਸਰਾ, ਵੀ ਸਤਿਗੁਰ ਇੱਕ ਸਹਾਰਾ ਹੈ ਆਸਰਾ ਧਰਮ ਦਾ। ਵੀ ਸਤਿਗੁਰ ਜੀ ਦੇ ਬਾਰੇ ਜੇ ਆਪ ਜੀ ਨੇ ਖੁਸ਼ੀ ਲੈਣੀ ਹੈ, ਉਹਦਾ ਜੋ ਪ੍ਰਵੇਸ਼ ਹੈ ਨਾ ਉਹ ਸਾਰਾ ਧਰਮ ਦਾ ਹੈ। ਧਰਮ ਧਰਮ ਕੀ ਹੈ? ਜੋ ਧਰਮ ਹੈ ਕਿਸੇ ਨਿਯਮ ਦਾ ਪਾਲਣ ਕਰਨਾ ਜੋ ਸੱਚ ਨਾਲ ਜੋੜਦਾ ਹੋ। ਕੋਈ ਇੱਕ ਗੱਲ ਨਹੀਂ, ਧਰਮ ਇੱਕੋ ਹੀ, ਧਰਮ ਬਹੁਤ ਨੇ ਸੰਸਾਰ ਵਿੱਚ। ਸਿੱਖ ਧਰਮ ਹੈ, ਹਿੰਦੂ ਧਰਮ ਹੈ, ਜੈਨੀ, ਬੋਧੀ, ਫਾਰਸੀ, ਸਨਾਤਨੀ, ਮੁਸਲਮ, ਜੈਨੀ, ਬਹੁਤ ਧਰਮ ਨੇ। ਪਰ ਜੋ ਮਹਾਰਾਜ ਕਹਿੰਦੇ ਜੋ ਧਰਮ ਦਾ ਸਿੱਖ ਧਰਮ ਅਨੁਸਾਰ ਜੋ ਸਤਿਗੁਰੂ ਦਾ ਉਪਦੇਸ਼ ਹੈ ਜਾਂ ਜੋ ਧਰਮ ਹੈ, ਉਹ ਗੁਰੂ ਮਹਾਰਾਜ ਕੀ ਨੇ ਇੱਕ ਧਰਮ ਦੀ ਨਿਆਈ ਨੇ, ਇੱਕ ਖੇਤ ਦੀ ਨਿਆਈ ਨੇ, ਧਰਤੀ ਦੀ ਨਿਆਈ ਨੇ। ਧਰਤੀ ਵੀ ਕਿਹੜੀ? ਬੰਜਰ ਨਹੀਂ, ਧਰਮ ਵਾਲੀ, ਕੱਲਰ ਨਹੀਂ, ਚਿਕਣੀ ਨਹੀਂ, ਬਿਲਕੁਲ ਧਰਮ ਵਾਲੀ। ਵੀ ਸਤਿਗੁਰ ਦਾਤਾ ਭਾਈ ਇੱਕ, ਜੇ ਤੁਸੀਂ ਚਾਹੋ ਨਾ ਵੀ ਸਤਿਗੁਰ ਨਾਲ ਜੁੜ ਕੇ ਮੈਂ ਉੱਪਰ ਉੱਠਾਂ, ਮੇਰਾ ਮਨ ਚੜ੍ਹਦੀ ਕਲਾ ਵਿੱਚ ਆ ਜਾਏ, ਮੇਰਾ ਕਾਰੋਬਾਰ ਵਧੇ, ਆਨੰਦ ਬਣੇ, ਰਸ ਬਣੇ, ਫਿਰ ਭਾਈ ਸਤਿਗੁਰ ਅੰਦਰ ਧਰਤੀ ਧਰਮ ਦੀ ਹੈ, ਬੀਜ ਬੀਜੋ। ਕਿਹੜਾ ਬੀਜ ਬੀਜਣਾ ਹੈ? ਸੱਚ ਵਾਲਾ, ਇਮਾਨਦਾਰੀ ਵਾਲਾ, ਨਾਮ ਰਸ ਵਾਲਾ, ਬਾਣੀ ਵਾਲਾ। ਮਹਾਰਾਜ ਕਹਿੰਦੇ ਨੇ ਤਿਸ ਵਿੱਚ ਜਿਹਾ ਕੋ ਬੀਜੇ ਤੇਹਾ ਫਲ ਪਾਏ। ਜੇ ਲੋੜਦੇ ਹੋ ਕਿਰਪਾ ਰਹੇ ਗੁਰੂ ਸਾਹਿਬ ਜੀ ਦੀ, ਗੁਰੂ ਮਹਾਰਾਜ ਅਸੀਸ ਬਣੀ ਰਵੇ ਭਾਈ, ਫਿਰ ਤੇ ਬੂਝੇ ਚੰਗੇ ਫਲ, ਚੰਗੇ ਬੀਜ ਭਾਵ ਚੰਗੇ ਫਲ ਆਉਣਗੇ। ਇਮਾਨਦਾਰੀ ਵਰਤੋ, ਬਾਣੀ ਪੜ੍ਹੋ, ਕਥਾ ਸੁਣੋ, ਕੀਰਤਨ ਸੁਣੋ, ਸੇਵਾ ਕਰੋ, ਨਿਤਨੇਮ ਕਰੋ, ਬਾਣੀ ਪੜ੍ਹੋ, ਸਹਿ ਸੁਭਾਇ ਫਿਰ ਉਸ ਧਰਤੀ ਵਿੱਚੋਂ ਮਹਿਕ ਆਏਗੀ, ਸ਼ੁਭ ਗੁਣਾਂ ਦੀ ਦਇਆ ਪੈਦਾ ਹੋਏਗੀ, ਸਹਿਨਸ਼ੀਲਤਾ ਧਰਮ ਪੈਦਾ ਅੰਦਰੋਂ, ਪਰਿਵਾਰ ਦਾ ਏਕਾ, ਇਕਜੁੱਟਤਾ, ਬਰਕਤ, ਬਹੁਤ ਬੜੀ ਸਹਿ ਬਰਕਤ। ਜਿਸ ਘਰ ਬਰਕਤ ਹੋਵੇ ਉੱਥੇ ਗੁਰੂ ਪਰਿਵਾਰ ਨਿਆਰੇ। ਜੇ ਉੱਡ ਜੇ ਬਰਕਤ, ਜਿੰਨਾ ਮਰਜ਼ੀ ਕਮਾ ਲਓ, ਰਸ ਨਹੀਂ ਬਣਦਾ, ਭਾਵ ਉਹ ਆਨੰਦ ਨਹੀਂ ਬਣਦਾ, ਤੋੜ ਰਹੇਗੀ, ਤੋੜ ਰਹੇਗੀ, ਰਜ ਨਹੀਂ ਆਉਂਦਾ।
ਆਪ ਜੀ ਚਾਹੁੰਦੇ ਹੋ ਕਿ ਸਾਡੇ ਘਰਾਂ ਸੁੱਖ ਰਹਿਣ, ਕਾਰੋਬਾਰ ਵਧਣ, ਜੀਵਨ ਵੀ ਗੁਰਸਿੱਖੀ ਬਣ ਜੇ, ਪਰਮਾਤਮਾ ਦੀ ਕਿਰਪਾ ਵੀ ਹੋ ਜੇ, ਸੰਸਾਰ ਸੁੱਖ ਵੀ ਹੋਣ ਤੇ ਧਾਰਮਿਕ ਆਨੰਦ ਵੀ ਬਣੇ, ਫਿਰ ਭਾਈ ਸਤਿਗੁਰ ਦੇ ਨਾਲ ਜੁੜ ਕੇ ਕੰਮ ਕਰੋ। ਬੀਜਣ ਤੋਂ ਭਾਵ ਇਹ ਕੰਮ ਕਰਨੇ ਨੇ, ਸੇਵਾ ਕਰਨੀ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਜਪਣਾ, ਬਾਣੀ ਪੜ੍ਹਨੀ, ਕਥਾ ਜਾਂ ਕੀਰਤਨ ਸੁਣਨਾ, ਲਾਹਾ ਲੈਣਾ, ਫਿਰ ਆਪਣੇ ਕੰਮ ਤੇ ਜਾਣਾ, ਕਾਰੋਬਾਰ ਤੇ ਜਾਣਾ, ਨੌਕਰੀ ਤੇ ਜਾਣਾ, ਉੱਥੇ ਇਮਾਨਦਾਰੀ ਵਰਤਣੀ, ਅੰਗ ਸੰਗ ਸਮਝਣਾ ਗੁਰੂ ਸਾਹਿਬ ਜੀਆਂ ਨੂੰ। ਫਿਰ ਤੁਹਾਡਾ ਜੀਵਨ ਇੱਕ ਸੱਚੇ ਦਾ ਧਾਰਨੀ ਬਣ ਜਾਏਗਾ, ਪੂਰਾ ਵਿਕਸਿਤ ਹੋਏਗਾ, ਅੰਦਰੋਂ ਪ੍ਰਫੁੱਲਤ ਹੋ ਜਾਏਗਾ। ਬਾਣੀ ਦਾ ਪ੍ਰਤਾਪ, ਨਾਮ ਦਾ ਤੇਜ, ਸੇਵਾ ਦੀ ਭਾਵਨਾ ਅੰਦਰ ਉੱਠੇਗੀ, ਵਾਰ ਵਾਰ ਚਾਅ ਪੈਦਾ ਹੋ ਜਾਏਗਾ। ਫਿਰ ਸਾਰੇ ਕੰਮ ਨਾ ਕਿਵੇਂ ਹੋਣਗੇ? ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਜਿਹਨਾਂ ਨੂੰ ਭਾਈ ਹਰੀ ਦਾ ਨਾਮ ਪਿਆਰਾ ਹੈ, ਉਹਨਾਂ ਦੇ ਫਿਰ ਵਾਹਿਗੁਰੂ ਜੀ ਆਪਣੇ ਆਪ ਹੀ ਕੰਮ ਪੂਰੇ ਕਰਦਾ ਹੈ, ਸਹਿਜ ਸੁਭਾਇ। ਇਹ ਬਚਨ ਮਹਾਰਾਜ ਜੀ ਭਾਈ ਕਰੋਗੇ ਪੂਰਾ, ਸਤਿਗੁਰ ਦੇਖਦਾ ਹੈ, ਅੱਗੋਂ ਦੇਖੇ ਪਿੱਛੋਂ ਦੇਖੇ ਦਿਸਤੇ ਕਹਾਂ ਲੁਕਾ। ਵੀ ਗੁਰੂ ਮਹਾਰਾਜ ਜੇ ਤੁਹਾਡੀ ਕਰਨੀ ਭਾਈ ਗੁਰਮਤਿ ਅਨੁਸਾਰ ਨਹੀਂ ਹੈ, ਭੈੜੀ ਹੈ, ਫਿਰ ਮਹਾਰਾਜ ਕਹਿ ਰਹੇ ਨੇ ਜੋ ਜੈ ਜਿਹਾ ਕੋ ਬੀਜੇ ਤੇਹਾ ਫਲ ਪਾਏ। ਇਸ ਕਰਕੇ ਭਾਈ ਸੁਭ ਗੁਣਾਂ ਦਾ ਧਾਰਨ ਬਿਲਕੁਲ ਇੱਕ ਸਹਿਜ ਨਾਲ ਦੱਸਿਆ ਮਹਾਰਾਜ ਨੇ, ਖੁਸ਼ੀ ਲੈਣੀ ਹੈ ਚੰਗੇ ਕਰਮ ਕਰੋ, ਗੁਰੂ ਦੀ ਕਿਰਪਾ ਦੇ ਪਾਤਰ ਬਣਨਾ ਹੈ, ਸੱਚ ਨਾਲ ਜੁੜੋ, ਹਮੇਸ਼ਾ ਹਮੇਸ਼ਾ ਦੇਹ ਅਰੋਗਤਾ ਮਿਲੇ, ਆਨੰਦ ਬਣੇ, ਬਾਣੀ ਪੜ੍ਹੋ, ਕਥਾ ਸੁਣੋ, ਆਪਣਾ ਨਿੱਤ ਦਾ ਕੰਮ ਕਰੋ ਇਮਾਨਦਾਰੀ ਨਾਲ, ਆਪਣੇ ਆਪ ਹੀ ਬਰਕਤ ਹੋ ਜਾਏਗੀ, ਅਸੀਸ ਮਿਲੇਗੀ। ਹੁਣ ਮਹਾਰਾਜ ਦੱਸਦੇ ਨੇ ਗੁਰਸਿੱਖਾਂ ਬਾਰੇ, ਗੁਰਸਿੱਖੀ ਅੰਮ੍ਰਿਤ ਬੀਜਿਆ ਤਿਨ ਅੰਮ੍ਰਿਤ ਫਲ ਪਾਏ। ਦਾਸ ਪਹਿਲਾਂ ਬੇਨਤੀ ਕਰ ਚੁੱਕੇ ਆ ਵੀ ਗੁਰਸਿੱਖੀ ਦੀ ਭਾਵਨਾ ਵਾਲੇ ਗੁਰਸਿੱਖਾਂ ਨੇ, ਜੋ ਗੁਰਸਿੱਖੀ ਦੀ ਲਾਈਨ ਵਿੱਚ ਨੇ, ਗੁਰੂ ਵਾਲੇ ਬਣੇ ਨੇ, ਉਹਨਾਂ ਨੇ ਸਤਿਗੁਰ ਦੀ ਧਰਤੀ 'ਚ ਕੀ ਬੀਜਿਆ? ਅੰਮ੍ਰਿਤ, ਜੋ ਹਮੇਸ਼ਾ ਹਮੇਸ਼ਾ ਸੱਚੇ ਪਰਮਾਤਮਾ ਦਾ ਛਿਮ ਛਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਗੁਰੂ ਦੇ ਵਿਚਾਰ ਸੁਣੀ ਆਨੰਦ ਬਣਿਆ, ਉਹ ਵੀ ਅੰਮ੍ਰਿਤ ਹੈ, ਅੰਦਰੋਂ ਕਮਾ ਲਿਆ, ਉਸ ਅਨੁਸਾਰ ਜੀਵਨ ਧਾਰ ਲਿਆ, ਬਸ ਬਦਲਾਵ ਆ ਗਿਆ। ਵੀ ਜੋ ਗੁਰੂ ਦੇ ਸਿੱਖ ਨੇ, ਬੀਬੀਆਂ ਭੈਣਾਂ ਵੀਰ ਨੌਜਵਾਨ ਬਜ਼ੁਰਗ ਸਾਰੇ ਜੋ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਜੁੜੇ ਨੇ, ਉਹ ਭਾਈ ਆਪਣੇ ਗੁਰੂ ਦੇ ਕੋਲ ਜਾ ਕੇ ਕੀ ਕਰਦੇ ਨੇ? ਸੇਵਾ, ਸਿਮਰਨ, ਪਾਠ, ਬਾਣੀ, ਕਥਾ, ਸਤਸੰਗ ਕਰਦੇ ਨੇ, ਬਾਣੀ ਨਾਲ ਜੁੜ ਕੇ ਲਾਹਾ ਮਾਣਦੇ ਨੇ। ਫਿਰ ਅੰਮ੍ਰਿਤ ਹੀ ਅੰਦਰੋਂ ਪੈਦਾ ਹੋਣਾ, ਅੰਦਰੋਂ ਜੋਸ਼ ਆਏਗਾ, ਕਿਹੜਾ? ਇਮਾਨਦਾਰੀ, ਊਰਜਾ ਆਏਗੀ, ਭਾਵ ਤੇਜ ਮਿਲੇਗਾ। ਉਹ ਪ੍ਰਾਣੀ ਸੱਚੀ ਕਰਨੀ ਕਰਦਾ ਹੈ, ਉਹ ਸੱਚ ਦਾ ਧਾਰਨੀ ਬਣਦਾ ਹੈ, ਨਾ ਕਿਸੇ ਨਾਲ ਵੈਰ ਕਰਾਉਂਦਾ ਹੈ, ਨਾ ਵਿਰੋਧ ਕਰਦਾ ਹੈ, ਨਾ ਕਪਟ ਕਰਦਾ, ਨਾ ਕੋਈ ਧੋਖਾ ਕਮਾਉਂਦਾ। ਵਾਰ ਵਾਰ ਸ਼ੁਕਰਾਨਾ, ਅੰਦਰੋਂ ਇੱਕ ਸਮਰਪਣ ਦੀ ਭਾਵਨਾ ਨਿਕਲਦੀ ਹੈ। ਤੇ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਫਲ ਹੁਣ ਮਿਲਦੇ ਨੇ ਭਾਈ, ਰਸ ਵੀ ਬਣੇਗਾ, ਆਨੰਦ ਵੀ ਬਣੇਗਾ, ਜੀਵਨ ਸਫਲਾ ਹੋ ਜਾਏਗਾ।
ਉਹਨਾਂ ਹਲਤ ਪਲਤ ਮੁਖ ਉਜਲੇ, ਹਲਤ ਪਲਤ ਲੋਕ ਤੇ ਦਰਗਾਹ, ਇੱਥੇ ਵੀ ਸੁਖੀ ਰਹਿਣ ਗੁਰੂ ਨਾਲ ਹੈ, ਦਰਗਾਹ ਵੀ ਜਾ ਕੇ ਵੀ ਜੈ ਜੈਕਾਰ ਪਰਮਾਤਮਾ ਦੀ ਕਿਰਪਾ ਬਣੇਗੀ ਜੀ। ਹਰ ਦਰਗਹਿ ਸੱਚੀ ਪੈ ਨਾਏ, ਦਰਗਾਹ ਵੀ ਜਾ ਕੇ ਸੱਚੀ ਪਤ ਮਿਲਦੀ। ਬਚਨ ਆਉਂਦਾ, ਪਤ ਪਰਵਾਣਾ ਪਿੱਛੇ ਪਾਈਏ, ਨਾਨਕ ਤਾਂ ਤੋਲਿਆ ਜਾਪੇ। ਰੱਬ ਤੋਲਦਾ ਜੀਆਂ ਨੂੰ ਜਾਂ ਦਰਗਾਹ ਵਿੱਚ ਕਿਹੜੀ ਸਿਫਤੋ ਸਲਾਹ ਵਾਲਾ ਬੱਟਾ ਇਸ ਪਾਸੇ ਪਾ ਕੇ ਦੂਸਰੇ ਪਾਸੇ ਜੀਓ ਵੀ ਕਿੰਨੀ ਤੂੰ ਭਜਨ ਬੰਦਗੀ ਕੀਤੀ ਸੰਸਾਰ ਵਿੱਚ ਆ ਕੇ, ਕਿੰਨਾ ਨਾਮ ਜਪਿਆ, ਕਿੰਨਾ ਸੱਚ ਦਾ ਧਾਰਨ, ਕਿੰਨੇ ਲੋਕ ਭਲਾਈ ਦੇ ਕੰਮ ਕੀ ਦਇਆ, ਕਿੰਨੇ ਜੀਆਂ ਦੇ ਕਮਾਈ, ਇਹ ਸਾਰੇ ਸਭ ਗੁਣ ਪਤ ਇੱਕ ਪਾਸੇ ਪਾ ਕੇ ਜੀ ਨੂੰ ਤੋਲਦੇ ਨੇ। ਜੇ ਭਾਈ ਬਹੁਤ ਸੇਵਾ ਕੀਤੀ ਦਰਗਾਹ ਵਿੱਚ ਜੈ ਜੈਕਾਰ ਹੋਈ, ਜੇ ਕੀਤਾ ਹੀ ਕੁਝ ਨਹੀਂ, ਧਰਮੀ ਨਹੀਂ ਬਣੇ, ਐਵੇਂ ਸਮਾਂ ਗਵਾ ਕੇ ਚਲੇ ਗਏ ਆ, ਫਿਰ ਗੁਰੂ ਪਿਆਰੇ ਤੇ ਜੈ ਜੈਕਾਰ ਨਹੀਂ, ਫਟਕਾਰ ਮਿਲਦੀ ਹੈ, ਜਮਾਂ ਦੀ ਮਾਰ ਪੈਂਦੀ ਹੈ। ਇੱਕ ਨਾ ਅੰਦਰ ਖੋਟ, ਹੁਣ ਦੇਖੋ ਮਾਰ ਕਹਿ ਰਹੇ ਨੇ ਸੰਸਾਰਿਕ ਸੰਸਾਰ ਜੀਵਨ ਬਾਰੇ, ਇੱਕ ਪ੍ਰਾਣੀ ਸਤਿਗੁਰ ਦਾ ਹੋ ਕੇ ਵੀ, ਗੁਰਸਿੱਖ ਹੋ ਕੇ ਵੀ, ਜਾਂ ਜਾਣੋ ਨਾਨਕ ਲੇਵਾ ਹੋ ਕੇ ਵੀ, ਜਾਂ ਸਿੱਧਾ ਪ੍ਰਾਣੀ ਮਨੁੱਖ ਹੋ ਕੇ ਵੀ ਅੰਦਰ ਖੋਟ ਹੈ, ਕਪਟ ਹੈ, ਦਵੈਸ ਹੈ, ਧੋਖਾ ਹੈ, ਤੇ ਨਿਤ ਖੋਟ ਕਮਾਵੇ, ਇੱਕ ਦਿਨ ਨਹੀਂ ਹਰ ਰੋਜ਼ ਉਹ ਭੈੜੇ ਕਰਮ ਕਰਦਾ, ਧੋਖਾ ਕਰਦਾ, ਖੋਟ ਨਾਲ ਭਾਵ ਧੋਖੇ ਨਾਲ ਕੰਮ ਕਰਦਾ, ਦੂਸਰੇ ਬੁਰਾ ਕਰਦਾ ਹੈ। ਐਸੀ ਜ਼ਿੰਦਗੀ ਹਾਲਤ ਬਣਦੀ ਹੈ, ਉਹ ਜੈਹਾ ਬੀਜੇ ਤੇਹਾ ਫਲ ਖਾਏ। ਉਹਨਾਂ ਉੱਤੇ ਭਾਈ ਫਿਰ ਦੁਬਾਰਾ ਮਾਰ ਪੈਣੀ ਜਮਾਂ ਦੀ, ਜਨਮ ਹੋਏਗਾ, ਭੈੜੀਆਂ ਜੂਨਾਂ ਭੋਗਣੀਆਂ ਪੈਣਗੀਆਂ, ਚੁਰਾਸੀ ਦਾ ਗੇੜ ਪਵੇਗਾ, ਭਾਵ ਬਹੁਤ ਬਹੁਤ ਸਜ਼ਾ ਮਿਲਦੀ। ਜੈਸਾ ਬੀਜੇ ਤੇਹਾ ਫਲ ਪਾਏ ਅਤੇ ਸਫਲ ਖਾਏ। ਹੁਣ ਮਹਾਰਾਜ ਕਹਿੰਦੇ ਨੇ ਪਰਮਾਤਮਾ ਦੇਖਦਾ ਕਿਵੇਂ? ਅੱਗੇ ਗੁਰੂ ਸਾਹਿਬ ਦੱਸਿਆ, ਜਾਂ ਸਤਿਗੁਰ ਸਰਾਫ ਨਦਰ ਕਰ ਦੇਖੇ, ਸਵਾਂਗ ਸਭ ਉਘੜ ਆਏ। ਜਦੋਂ ਗੁਰੂ ਸਾਹਿਬ ਸੱਚੀ ਸਵੱਲੀ ਨਜ਼ਰ ਕਰਕੇ ਦੇਖਦਾ ਨਾ, ਜੋ ਕਪਟ ਧੋਖਾ ਕੀਤਾ ਸੀ, ਜੋ ਭਰੂਪੀਏ ਬਣੇ, ਸਵਾਂਗੀਰ ਭਰੂਪੀਏ, ਉਹ ਸਭ ਉਹਨਾਂ ਦਾ ਪਾਜ ਬਾਹਰ ਜਾਂਦਾ, ਸੱਚ ਸਾਹਮਣੇ ਆ ਜਾਏਗੀ, ਅਸਲੀਅਤ ਕੀ ਹੈ ਦਿਖਾ ਪਾ ਕੇ ਵੀ ਸਤਿਗੁਰ ਤੋਂ ਕੋਈ ਗੱਲ ਨਹੀਂ ਛੁਪਾਈ ਜਾ ਸਕਦੀ। ਭਾਈ ਲੋਕਾਂ ਤੋਂ ਆਪਾਂ ਛੁਪਾ ਸਕਦੇ ਹਾਂ, ਡਰ ਹੈ ਦੁਨਿਆਵੀ ਕੈਮਰਿਆਂ ਦਾ ਵੀ ਲੱਗੇ ਨੇ ਗੁਰਦੁਆਰਾ ਸਾਹਿਬ ਜੇ ਕਿਸੇ ਹੋਰ ਦੇਖਣ ਵਾਲੇ ਦੁਕਾਨਾਂ ਲੱਗੇ ਨੇ, ਕੋਈ ਅਸੀਂ ਭੈੜਾ ਕਰਮ ਤਾਂ ਨਹੀਂ ਕੀਤਾ, ਪਰ ਜਿਹੜਾ ਅਸਲੀ ਗੁਰੂ ਪਿਆਰੇ ਮਹਾਰਾਜ ਨਜ਼ਰ ਹੈ ਉਹ ਅੰਤਰਜਾਮੀ ਵਾਲੇ ਭਾਵ ਸਭ ਨੂੰ ਦੇਖਦਾ। ਕਟ ਕਟ ਕੇ ਅੰਤਰ ਕੀ ਜਾਣਤ, ਭਲਾ ਬੁਰੇ ਕੀ ਪੀਰ ਪਛਾਣਤ। ਇਸੇ ਮਹਾਰਾਜ ਸਮਝਣ ਭਾਈ ਤੂੰ ਬੁਰਾ ਨਾ ਕਰੀਂ, ਉਹ ਨਾਲ ਦੇਖ ਰਿਹਾ। ਭਾਵ ਜੀ ਨੂੰ ਪ੍ਰੇਰਦੇ ਨੇ, ਸਮਝਾਉਣਾ ਕਰਦੇ ਨੇ, ਡਰਾਉਣਾ ਨਹੀਂ, ਸਮਝਾਉਣਾ, ਗਿਆਨ ਦੇ ਕੇ ਵੀ ਨਹੀਂ ਤੂੰ ਸਿੱਖ ਹੈ, ਨਾਨਕ ਲੇਵਾ ਜੇ ਗੁਰੂ ਦੀ ਮਰਿਆਦਾ ਅਨੁਸਾਰ ਜੀਵਨ ਜੀ ਆਪਣੇ ਗੁਰੂ ਦਾ ਤੇਰੀ ਕਰਨੀ ਦੁਆਰਾ ਗੁਰੂ ਮਹਾਰਾਜ ਜੀ ਦਾ ਨਾਮ ਰੋਸ਼ਨ ਹੋਵੇ, ਵਡਿਆਈ ਹੋਵੇ, ਹਾਂ ਵੀ ਸਿੱਖ ਸੀ ਜਿਹਨਾਂ ਧਰਮੀ ਪੁਰਸ਼ ਸੀ, ਇਹੋ ਜਿਹਾ ਕੰਮ ਕੀਤਾ ਕਿ ਜੈ ਜੈਕਾਰ ਹੋ ਰਹੀ ਹੈ। ਜੇ ਗੁਰੂ ਦੀ ਖੁਸ਼ੀ ਆਪ ਕਰਾਓਗੇ, ਲੋਕ ਧੰਨ ਗੁਰੂ ਸਾਹਿਬ ਧੰਨ ਕਹਿਣਗੇ, ਤੁਸੀਂ ਕਾਰਨ ਬਣੇ, ਤੁਹਾਡੀ ਕਰਨੀ ਕਾਰਨ ਬਣੀ ਗੁਰੂ ਦੀ ਧੰਨਤਾ ਲੋਕਾਂ ਨੂੰ ਕਹਿਣ ਵਾਸਤੇ ਕਿ ਤੁਹਾਡੇ ਕੰਮ ਕਾਜ ਦੇ ਗੁਰੂ ਧੰਨ ਕਿਹਾ ਗਿਆ, ਲੋਕ ਧੰਨ ਕਹਿ ਰਹੇ ਨੇ। ਜਦੋਂ ਗੁਰੂ ਦੇਖਦਾ ਕਿ ਮੇਰੇ ਕ-, ਮੇਰੇ ਸਿੱਖ ਕਾਰਨ ਮੇਰੀ ਧੰਨਤਾ ਦੀ ਹੋ ਰਹੀ ਹੈ, ਮੇਰੀ ਜੈ ਜੈਕਾਰ ਹੋ ਰਹੀ ਹੈ, ਸਿਫਤ ਸਲਾਹ ਲੋਕ ਕਰ ਰਹੇ ਨੇ, ਫਿਰ ਕਿੰਨਾ ਮਾਣ ਦੇਗਾ, ਕਿੰਨਾ ਪਿਆਰ ਦੇਗਾ ਮਹਾਰਾਜ। ਇਹ ਕਮਾਓ ਭਾਈ ਬਸ, ਇਹ ਜੁਗਤੀ ਹੈ ਗੁਰਬਾਣੀ ਦੀ, ਇਹ ਜੁਗਤੀ ਹੈ ਧਰਮ ਦੀ। ਅੱਛੇ ਬਣ ਕੇ ਚੰਗੇ ਕਰਮ ਕਰੋ, ਜੈ ਜੈਕਾਰ ਦੁਨੀਆ ਕਰੇਗੀ, ਤੁਹਾਡੇ ਗੁਰੂ ਦੀ ਵੀ, ਤੁਹਾਡੇ ਪ੍ਰਮਾਤਮਾ ਗੁਰੂ ਆਪ ਕਰੇਗਾ। ਪਾਪ ਕਦੇ ਫਿਰ ਪਿੱਠ ਨਹੀਂ ਲੱਗਦੀ, ਹਰ ਥਾਂ ਤੇ ਚੜ੍ਹਦੀ ਕਲਾ, ਹਰ ਥਾਂ ਜਿੱਤ ਹੋਏਗੀ, ਭਾਵੇਂ ਕੋਈ ਵੀ ਹੋ ਜਾਏ, ਬਸ ਸੱਚ ਨਾਲ ਜੁੜੇ ਹੋ, ਤੁਹਾਡੀ ਜਿੱਤ ਹੋਣੀ ਹੋਣੀ, ਭਾਵ ਤੁਹਾਡੀ ਜੈ ਜੈਕਾਰ ਹੋਣੀ ਹੋਣੀ ਹੈ। ਹੁਣ ਮਹਾਰਾਜ ਕਹਿੰਦੇ ਨੇ, ਉਹ ਜਿਹਾ ਚਿਤਵੈ ਨਿਤ ਤੇਹਾ ਪਾਇਨ, ਉਹ ਤੇਹੇ ਜਿਹੀ ਦੇਈ ਬਜਾਏ। ਦੇਈ ਤੇ ਪਾ ਪਰਮਾਤਮਾ। ਹੁਣ ਉਹ ਪ੍ਰਾਣੀ ਜੈਸੇ ਭੈੜੇ ਕਰਮ ਸੋਚਦੇ ਨੇ ਉਸੇ ਕਰਦੇ ਨੇ। ਪਹਿਲਾਂ ਤਾਂ ਫੁਰਨਾ ਵਿਚਾਰ ਬਣਦੀ ਹੈ, ਫੁਰਨਾ ਫੁਰਿਆ, ਦ੍ਰਿੜਤਾ ਹੋ ਗਈ, ਉਹ ਮਨ ਬਣ ਗਿਆ। ਮਨ ਤੇ ਵਿਚਾਰ ਪੱਕੀ ਹੋ ਗਈ, ਕਰਮ ਇੰਦਰੀ ਜਿਹੜੇ ਨੇ ਗਿਆਰਾਂ ਇੰਦਰੀ ਹੱਥ ਪੈਰ ਕਰਦੇ ਨੇ, ਉਹ ਕਰਮ ਬਣ ਗਿਆ। ਪਹਿਲਾਂ ਫੁਰਨਾ ਸੋਚ ਪੱਕੀ ਹੋ ਗਈ, ਮਨ ਨੇ ਪ੍ਰੇਰਿਆ ਹੱਥਾਂ ਨੂੰ, ਚੱਲ ਵੀ ਇਹ ਕੰਮ ਕਰ, ਉਹ ਭੈੜਾ ਸੀ ਜਾਂ ਚੰਗਾ ਸੀ, ਉਹ ਕੰਮ ਕੀਤਾ ਸੀ ਚੰਗਾ ਸੀ, ਸ਼ੁਭ ਕਰਮ ਹੋ ਗਿਆ। ਜੇ ਸੋਚ ਭੈੜੀ ਸੀ, ਭੈੜਾ ਕਰਮ ਹੋ ਗਿਆ। ਭੈੜਾ ਦਾ ਭਾਈ ਬੁਰਾ ਫਲ ਸਜ਼ਾ ਮਿਲੇਗੀ, ਚੰਗਾ ਕਰਮ ਸੀ ਰੱਬ ਦੀ ਖੁਸ਼ੀ ਮਿਲਦੀ ਹੈ। ਇਹ ਪਰਮਾਤਮਾ ਨੇ ਜੀਵਨ ਇਸ ਪਾਸੇ ਲਾਇਆ ਹੋਇਆ ਹੈ, ਕਿਸੇ ਦੇ ਵੱਸ ਦੀ ਗੱਲ ਵੀ ਨਹੀਂ। ਇੰਨਾ ਚਿਰ ਉਹਨੂੰ ਸੰਗਤ ਨਹੀਂ ਮਿਲਦੀ, ਕੋਈ ਉਹ ਨਹੀਂ ਬਦਲਦੇ ਭਾਈ। ਸੰਗਤ ਮਿਲ ਗਈ, ਮਨ ਵਿੱਚ ਗਿਆਨ ਆ ਗਿਆ, ਜੋ ਬਦਲਣਗੇ। ਇਹ ਵੀ ਨਹੀਂ ਸੋਚਣਾ ਜਿਹੜੇ ਪੁਰਾਣੇ ਬੁਰੇ ਕਰਮ ਕਰਨ ਹਮੇਸ਼ਾ ਬੁਰੇ ਕਰਦੇ ਰਹਿਣ, ਨਹੀਂ। ਆਪਣੇ ਆਪ ਪਰਮਾਤਮਾ ਨੂੰ ਕਿਰਪਾ ਕਰਕੇ ਕਬਹੂ ਸਾਧ ਸੰਗ ਤੇ ਪਾਵੈ, ਅਸ ਸਥਾਨ ਤੇ ਕਬਹੂ ਨ ਆਵੇ। ਅੰਤਰ ਹੋਈ ਗਿਆਨ ਪ੍ਰਗਾਸ, ਉਸ ਸਥਾਨ ਕਾ ਨਹੀਂ ਵਿਨਾਸ਼। ਮਨ ਤਨ ਨਾਮ ਰਤ ਇਕ ਰੰਗ, ਸਦਾ ਬਸੈ ਪਾਰ ਬ੍ਰਹਮ ਕੇ ਸੰਗ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੀ ਸਦ ਕੁਰਬਾਨ। ਇਹ ਅਵਸਥਾ ਬਣਦੀ। ਜੀਵਨ ਚੱਲਿਆ ਸੀ, ਸੰਗਤ ਮਿਲੀ, ਮੋੜਾ ਪੈ ਗਿਆ, ਬੁਰੇ ਵਾਲੇ ਪਾਸੋਂ ਚੰਗੇ ਬਣ ਗਏ, ਗੁਰੂ ਦਾ ਗਿਆਨ ਹੋ ਗਿਆ। ਹੁਣ ਉਹ ਪੁਰਾਣੀ ਸੰਗਤ ਨੂੰ ਛੱਡਦਾ ਨਹੀਂ। ਜਿਉਂ ਜਿਉਂ ਰੰਗ ਬਣੇਗਾ, ਗੁਰੂ ਦੀ ਕਿਰਪਾ ਹੋ ਜਾਏਗੀ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਇਹ ਅਵਸਥਾ ਭਾਈ ਗੁਰੂ ਬਣਾਉਂਦੇ ਨੇ। ਮਹਾਰਾਜ ਆਖਰੀ ਬੰਦ ਹੈ, ਨਾਨਕ ਦੁਹੀ ਸਿਰੀਆਂ ਖਸਮ ਆਪੀ ਵਰਤੈ। ਇਸ ਲੋਕ ਵਿੱਚ ਵੀ ਦਰਗਾਹ ਦੋ ਲੋਕ, ਭਾਵ ਦੋਵੇਂ ਸਿਰਿਆਂ ਵਿੱਚ ਪਰਮਾਤਮਾ ਵਰਤਦਾ ਹੈ। ਕਰ ਕਰ ਦੇਖੇ ਚਲ ਸੁਭਾਇ, ਚਲ ਤੋਂ ਭਾਵੇਂ ਕੌਤਕ ਤੇ ਪਰਮਾਤਮਾ ਸਾਰੇ ਕੌਤਕ ਦੇਖਦੇ ਸੀ ਕੀ ਕਰਨ ਭੇਜਿਆ, ਕਿਹੜੇ ਕੰਮ ਸੀ, ਨਾਮ ਜਪਣਾ, ਧਰਮ ਦੀ ਕਿਰਤ ਕਰਨ ਵਾਸਤੇ ਭੇਜਿਆ ਸੀ, ਕਰ ਕੀ ਰਿਹਾ, ਧੋਖਾ ਫਰੇਬ, ਕਪਟ ਕਮਾ ਰਿਹਾ ਹੈ, ਇਹ ਚੱਲ ਸਾਰੇ ਰੱਬ ਦੇਖਦਾ ਭਾਈ। ਇਸ ਕਰਕੇ ਅਣਜਾਣ ਨਾ ਬਣੀਏ, ਗਿਆਨਵਾਨ ਬਣ ਕੇ, ਸੁਬੁੱਧ ਕਮਾ ਕੇ, ਸਮੱਥ ਕਮਾ ਕੇ ਚੰਗੇ ਇਨਸਾਨ ਬਣੀਏ, ਬਾਣੀ ਬਾਣੀ ਧਾਰਨੀ ਬਣੀਏ। ਜਿਉਂ ਜਿਉਂ ਬਾਣੀ ਪੜ੍ਹਾਂਗੇ ਗਿਆਨ ਪ੍ਰਗਟ ਹੋਏਗਾ, ਅਗਿਆਨਤਾ ਦੂਰ ਹੋਏਗੀ, ਸਮੱਤ ਆਏਗੀ, ਜਿਹੜੀ ਕੁਮਤ ਹੈ ਉਹ ਦੂਰ ਹੋ ਜਾਏਗੀ। ਗੁਰੂ ਦੀ ਕਿਰਪਾ ਨਾਲ ਜੀਵਨ ਸੁਖੀ ਹੋ ਜਾਏਗਾ, ਅੰਦਰੋਂ ਦਇਆ ਪੈਦਾ ਹੋ ਜਾਏਗੀ, ਪਰਉਪਕਾਰ ਦੀ ਭਾਵਨਾ ਪੈਦਾ ਹੋ ਜਾਏਗੀ। ਜਿੱਥੇ ਫਿਰ ਆਪ ਜਾਓਗੇ ਹਰ ਥਾਂ ਤੇ ਮਾਣ ਮਿਲੇ, ਕਿਉਂਕਿ ਆਪ ਸੋਚ ਚੰਗੀ ਹੈ, ਕਰਮ ਜਿਹੜੇ ਚੰਗੇ ਨੇ, ਦੈਵੀ ਗੁਣਾਂ ਧਾਰਨੀ ਹੋ। ਜਿਉਂ ਜਿਉਂ ਆਪ ਵਿਚਰੋਗੇ ਸੰਸਾਰ ਵਿੱਚ, ਤਿਵੇਂ ਤਿਵੇਂ ਗੁਰੂ ਦਾ ਮਹਿਮਾ, ਗੁਰੂ ਦੀ ਵਡਿਆਈ ਫੈਲੇਗੀ, ਹੋਰ ਲੋਕ ਜੁੜਨਗੇ ਆਪ ਜੀ ਦੇ ਨਾਲ ਤੇ ਗੁਰੂ ਦੀ ਬਾਣੀ ਦਾ ਪ੍ਰਚਾਰ ਹੋਏਗਾ, ਗੁਰੂ ਸਿੱਖੀ ਫੈਲੇਗੀ। ਐਸੇ ਜੀਆਂ ਉੱਥੇ ਫਿਰ ਪਰਮਾਤਮਾ ਨਦਰ ਹਮੇਸ਼ਾ ਹਮੇਸ਼ਾ ਬਣੀ ਰਹਿੰਦੀ ਭਾਈ, ਚਿਹਰਾ ਖੜਾ ਰਹਿੰਦਾ ਹੈ। ਆਪ ਗੁਰੂ ਵਾਲੇ ਬਣੋ, ਹੋਰਾਂ ਨਾਲ ਜੁੜੋ ਭਾਈ, ਜ਼ਰੂਰ ਖੰਡੇ ਬਾਟੇ ਪਾਹੁਲ ਛਕੋ, ਅੰਮ੍ਰਿਤਧਾਰੀ ਸਿੰਘ ਸਜੋ, ਸਿੰਘਣੀਆਂ ਸਜੋ, ਕਿਉਂਕਿ ਜਦੋਂ ਆਪ ਗੁਰੂ ਵਾਲੇ ਨਹੀਂ ਬਣਦੇ, ਬਾਜਾਂ ਵਾਲੇ ਦੀ ਕਿਰਪਾ ਨਹੀਂ ਹੋਣੀ। ਰਹਿਣੀ ਰਹੇ ਸੋਈ ਸੁਖ ਮੇਰਾ, ਉਹ ਸਾਹਿਬ ਮੁਸਕਾ ਚੇਰਾ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਤੇ ਬਾਣੀ ਵਸੇ, ਸਭ ਨੂੰ ਗੁਰੂ ਵਾਲੇ ਬਣਾਉਣ, ਅੰਗ ਸੰਗ ਸਹਾਈ ਹੋਣ ਜੀ। ਹੋਈਆਂ ਭੁੱਲਾਂ ਦੀ ਖਿਮਾ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।